ये पानी पानी काफी अच्छा आ रहा है पानी यहाँ। ਸੁੱਟ ਤਾਂ ਛੱਡਿਆ ਨਹੀਂ ਯਾਰ। ਇਹ Kolkata ਹੈ, ਐਮ ਜੀ ਰੋਡ, ਜਿਹਨੂੰ ਮਹਾਤਮਾ ਗਾਂਧੀ ਰੋਡ ਵੀ ਕਹਿੰਦੇ ਆ। ਅਸੀਂ ਉਸ ਦੀ ਸਭ ਗਲੀ ਦੇ ਵਿੱਚੋਂ ਆਪਣੇ ਟਿਕਾਣੇ ਵੱਲ ਜਾ ਰਹੇ ਹਾਂ। ਇੱਥੇ ਇਸ ਤਰ੍ਹਾਂ ਸਾਂਝੇ ਬਾਥਰੂਮ ਬਣੇ ਹੋਏ ਆ। ਇੱਥੇ ਲੋਕ ਬਹੁਤ ਮਿਹਨਤੀ ਹੈ। ਬਹੁਤ ਸਸਤਾ ਹੈ Kolkata.
अरे बहुआ जो प्लास्टिक की दुकान है।
ਇਹ ਬਿਲਡਿੰਗ ਹੈ। ਕੋਲਕੱਤੇ ਦੀ ਜਿੰਨੀ ਆਬਾਦੀ ਸੰਘਣੀ ਹੈ, ਉਸ ਹਿਸਾਬ ਨਾਲ ਗੰਦਗੀ ਨਹੀਂ ਹੈ। ਜੇ ਅਸੀਂ ਆਪਦੇ ਸ਼ਹਿਰ ਦੀ ਗੱਲ ਕਰੀਏ, ਉੱਥੇ ਛੋਟੀ ਜਿਹੀ ਸਬਜ਼ੀ ਮੰਡੀ ਹੈ, ਨਿਰਾ ਗੰਦ ਪਿਆ ਰਹਿੰਦਾ ਹੈ। ਕੋਲਕੱਤੇ ਦੀ ਜਿਹੜੀ ਮੰਡੀ ਹੈ ਫਰੂਟ ਸਬਜ਼ੀਆਂ ਦੀ, ਉਹ ਬਹੁਤ ਸਾਫ਼ ਸੁਥਰੀ ਹੈ। ਮੈਂ ਆਪਦੇ ਸ਼ਹਿਰ ਦਾ ਮੁਕਾਬਲਾ ਕਰਾਂ ਤਾਂ।
अरे तो बात है, बेटा का हक है, बेटी का हक नहीं है, दोनों का फिफ्टी फिफ्टी हक है।
ਇਹ ਸਾਡਾ ਉਹ ਸਥਾਨ ਆ ਗਿਆ ਜਿੱਥੇ ਅਸੀਂ ਰੁਕੇ ਹੋਏ ਹਾਂ। ਇੱਥੇ ਹੁਣ ਅਸੀਂ ਬ੍ਰੇਕਫਾਸਟ ਕਰਨ ਵਾਸਤੇ ਜਾ ਰਹੇ ਹਾਂ। ਇਹ ਆਂਡੇ ਵੀ ਸਾਡੇ ਉਸ ਸ਼ਾਇਦ ਭਵਨ 'ਚ ਜਾ ਰਹੇ, ਹਾਂ, ਉੱਥੇ ਜਾ ਰਹੇ ਆ। ਇਹਦਾ ਮਤਲਬ ਦੁਪਹਿਰੇ ਕੋਈ ਆਂਡਿਆਂ ਦੀ ਸਬਜ਼ੀ ਮਿਲ, ਐਗ ਕਰੀ ਮਿਲਣੇ ਕੀ ਸੰਭਾਵਨਾ ਹੈ।